ਇਹ ਜੀ ਆਪਣੇ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਇੱਕ ਇੱਥੇ ਆਪਣੇ ਜੈਤੋ ਦੇ ਕਿਸਾਨ ਸੀਗੇ ਰਾਜੂ ਸਿੰਘ, ਉਹਨਾਂ ਦਾ ਕਿਸੇ ਪਾਰਟੀ ਨਾਲ ਜਿਹੜਾ ਕਿ ਲੈਣ ਦੇਣ ਦਾ ਉਨੱਤੀ ਤੀਹ ਲੱਖ ਰੁਪਏ ਦਾ ਸੀਗਾ ਮੇਰੇ ਖਿਆਲ ਪ੍ਰੋਬਲਮ।
ਹੂੰ ਹੂੰ
ਇਹਨਾਂ ਨੇ ਆਪਦੀ ਜ਼ਮੀਨ ਵੇਚ ਕੇ ਉਹ ਜਿਹੜੇ ਸੀਗੇ ਅਬਲੂ ਕੋਟ ਕੋਟਲੀ ਦੇ ਕੋਠੇ ਕੋਠੇ ਹਜੂਰੇ ਵਾਲੇ, ਉਹਨਾਂ ਨਾਲ ਇਹਨਾਂ ਨੇ ਐਗਰੀਮੈਂਟ ਕੀਤਾ ਸੀ ਜ਼ਮੀਨ ਦਾ ਕੋਈ।
ਹੂੰ ਹੂੰ ਹੂੰ
ਉਹਦਾ ਜਿਹੜਾ ਹੈਗਾ ਤੇਤੀ ਕੁ ਲੱਖ ਰੁਪਈਆ ਕੁੱਲ ਮਿਲਾ ਕੇ, ਪਹਿਲਾਂ ਉਨੱਤੀ ਕੈਸ਼ ਸੀਗਾ ਕੁਛ, ਉਸ ਤੋਂ ਬਾਅਦ ਤਿੰਨ ਲੱਖ ਦਾ ਜਿਹੜਾ ਸੀ ਉਹਨਾਂ ਨੇ ਪਰਲੋਟ ਤੇ ਲੈ ਕੇ, ਜਿਹੜੀ ਤੇਤੀ ਕੁ ਲੱਖ ਰੁਪਈਏ ਦਾ ਉਹ ਸੀਗਾ।
ਹੂੰ। ਹੂੰ।
ਉਹ ਉਹਨਾਂ ਨੇ ਕੋਈ ਆਨਾਕਾਨੀ ਕਰਦੇ ਰਹੇ, ਮੋੜਨ ਤੋਂ ਜਵਾਬ ਦਿੱਤਾ। ਜ਼ਮੀਨ ਗਹਿਣੇ ਲਿਖਾਈ ਸੀ, ਜ਼ਮੀਨ ਦਾ ਵੀ ਉਹਨਾਂ ਨੇ ਕੋਈ ਜਿਹੜਾ ਹੈਗਾ ਇਹਨਾਂ ਨੂੰ ਕਬਜ਼ਾ ਨਹੀਂ ਦਿੱਤਾ।
ਹੂੰ
ਜਦੋਂ ਪਰਿਵਾਰ ਇਹਨਾਂ ਨੇ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੂੰ ਵੀ ਡਰਾਇਆ ਧਮਕਾਇਆ ਗਿਆ।
ਹੂੰ
ਉਸ ਤੋਂ ਬਾਅਦ ਜਿਹੜੇ ਸੀ ਆਪਣੇ ਰਾਜੂ ਸਿੰਘ ਜੈਤੋ, ਇਹ ਡਿਪਰੈਸ਼ਨ ਦੇ ਵਿੱਚ ਰਹਿਣ ਲੱਗ ਗਏ।
ਹੂੰ
ਡਿਪਰੈਸ਼ਨ ਦੇ ਵਿੱਚ ਰਹਿਣ ਤੇ ਰਹਿੰਦੇ ਫਿਰ ਇਹਨਾਂ ਨੂੰ ਐਡਮਿਟ ਕਰਨਾ ਪਿਆ। ਐਡਮਿਟ ਕੀਤਾ ਜੋ ਬਠਿੰਡੇ ਜੀ, ਬਠਿੰਡੇ ਰੱਖਿਆ ਦੋ ਤਿੰਨ ਦਿਨ। ਬਠਿੰਡੇ ਵਾਲਿਆਂ ਨੇ ਲੁਧਿਆਣੇ ਰੈਫਰ ਕਰਤਾ। ਲੁਧਿਆਣੇ ਅਗਲੇ ਦਿਨ ਉਹਨਾਂ ਦੀ ਡੈਥ ਹੋ ਗਈ ਆ ਜੀ। ਉਸ ਸੰਬੰਧ ਦੇ ਵਿੱਚ ਇੱਥੇ ਆਪਾਂ ਅੱਗੇ ਧਰਨਾ ਲਾ ਕੇ ਥਾਣੇ ਦੇ ਮੂਹਰੇ ਜਿਹੜਾ ਇਹਨਾਂ ਦਾ ਪੱਚੀ ਲੱਖ ਰੁਪਏ ਦੇ ਵਿੱਚ ਪੱਚੀ ਲੱਖ ਰੁਪਏ ਦੇ ਵਿੱਚ ਉਹਨਾਂ ਨੇ ਆਪਣੇ ਚੈੱਕ ਦੇ ਕੇ ਰਾਜੀਨਾਮਾ ਕੀਤਾ ਹੋਇਆ ਸੀ ਪੁਲਿਸ ਦੇ ਥਰੂ, ਪ੍ਰਸ਼ਾਸਨ ਦੇ ਥਰੂ।
ਪੱਚੀ ਲੱਖ।
ਪ੍ਰਸ਼ਾਸਨ ਨੇ ਭਰੋਸੇ 'ਚ ਲੈ ਕੇ ਸਾਨੂੰ ਜਿਹੜੀ ਸੀਗੀ ਉੱਥੋਂ ਇਹਨਾਂ ਦੀ ਡੈੱਡ ਬਾਡੀ ਚੁਕਾ ਕੇ ਸੰਸਕਾਰ ਕਰਾਤਾ ਸੀ। ਤੇ ਜਿਹੜਾ ਹਜੇ ਤੱਕ ਇਹਨਾਂ ਨੇ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ। ਪਰਿਵਾਰ ਦਾ ਜਿਹੜਾ ਹੈਗਾ ਬਹੁਤ ਬੁਰਾ ਹਾਲ ਹੈ। ਪਰਿਵਾਰ ਨੇ ਚੈੱਕ ਵੀ ਲਾਏ ਆ ਤੇ ਚੈੱਕ ਵੀ ਇਹਨਾਂ ਨੇ ਜਿਹੜਾ ਹੈਗਾ ਉਹਨਾਂ ਦੀ ਡੇਟ ਵਧਾ ਕੇ ਕਹਿੰਦੇ ਵੀ ਤੁਸੀਂ ਇਹਨਾਂ ਤੇ ਚੈੱਕ ਹਜੇ ਜਿਹੜਾ ਚੈੱਕ ਨਾ ਲਾਓ। ਉਸ ਦੇ ਸੰਬੰਧ ਵਿੱਚ ਜ਼ਿਆਦਾ ਜਾਣਕਾਰੀ ਸਾਡੇ ਆਪਣੇ ਜਸਪ੍ਰੀਤ ਸਿੰਘ ਦੀ ਤੇ ਜਾਂ ਜਗਜੀਤ ਸਿੰਘ ਪ੍ਰਧਾਨ ਜੀ ਅਗਲੀ ਇਹ ਜਾਣਕਾਰੀ ਇਹ ਦੇਣਗੇ ਤੁਹਾਨੂੰ।
ਜੀ ਜੀ ਇਹਨਾਂ ਦੇ ਪੁੱਛ ਲਓ, ਤੁਹਾਡਾ ਰੌਲਾ ਪੁੱਤ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਸਾਡੀ ਜੋ ਆਵਾਜ਼ ਆ ਪਬਲਿਕ ਦੇ ਅੱਗੇ ਰੱਖੀ। ਸੋ ਗੱਲ ਕੁਛ ਇਸ ਪ੍ਰਕਾਰ ਹੋਈ ਸੀਗੀ ਸਰ, ਮਤਲਬ ਕਿ ਬਹੁਤ ਸਮਾਂ ਪਹਿਲਾਂ ਇੱਕ ਐਗਰੀਮੈਂਟ ਹੋਇਆ ਸੀਗਾ। ਮੇਰੇ ਡੈਡੀ ਰਾਜ ਸਿੰਘ ਜੈਤੋ, ਉਹਨਾਂ ਨੇ ਐਗਰੀਮੈਂਟ ਕੀਤਾ ਸੀਗਾ। ਇਹਨਾਂ ਦਾ ਨਾਮ ਸੀਗਾ ਰਣਜੀਤ ਸਿੰਘ ਸਨ of Nachhattar Singh, ਪੁੱਤਰ ਕਰਮ ਸਿੰਘ, ਵਾਸੀ ਕੋਠੇ ਹਜੂਰਾ ਸਿੰਘ ਵਾਲੇ। ਇਹ ਕੋਠੇ ਗਿੱਦੜਬਾਹਾ ਹਲਕੇ ਦੇ ਵਿੱਚ ਆਉਂਦੇ ਆ ਜੀ। ਸੋ ਗੱਲ ਇਹ ਹੋਈ ਸੀਗੀ ਕਿ ਐਗਰੀਮੈਂਟ ਹੋ ਗਿਆ ਸੀਗਾ। ਐਗਰੀਮੈਂਟ ਦੇ ਬੇਸ ਤੇ ਕੀ ਸੀਗਾ ਕਿ ਉਸਨੇ ਥੋੜੇ ਦੋ ਸਾਲਾਂ ਬਾਅਦ ਰਜਿਸਟਰੀ ਕਰਾਉਣੀ ਸੀਗੀ, ਤੇ ਜਦੋਂ ਰਜਿਸਟਰੀ ਤਰੀਕ ਆਈ, ਉਹਨੇ ਕੀ ਕੀਤਾ, ਉਸਨੇ ਸ਼ਰੇਆਮ ਕਹਿ ਦਿੱਤਾ ਵੀ ਤੂੰ ਤੂੰ ਜੋ ਕਰਨਾ ਕਰ ਲਾ, ਮੈਂ ਇੱਕ ਮੂੜੀ ਰੁਪਈਆ ਵੀ ਨਹੀਂ ਦੇਣਾਗਾ। ਉਸ ਤੋਂ ਬਾਅਦ ਕੀ ਹੋਇਆ, ਮੁਲਾਕਾਤ ਹੁੰਦੀ ਰਹੀ ਡੈਡੀ ਨਾਲ ਉਹਨਾਂ ਦੀ, ਤੇ ਉਹਨਾਂ ਨੇ ਧੱਕੇ ਧੁੱਕੇ ਵੀ ਮਾਰੇ ਸੀ ਕਿ ਜਿਸ ਦੇ ਕਾਰਨ ਉਹ ਡਿਪਰੈਸ਼ਨ 'ਚ ਰਹਿਣ ਲੱਗ ਗਏ। ਸੋ ਡਿਪਰੈਸ਼ਨ ਆਪਾਂ ਨੂੰ ਵੀ ਪਤਾ ਵੀ ਡਿਪਰੈਸ਼ਨ ਇੱਕ ਇਹੋ ਜਿਹੀ ਬਿਮਾਰੀ ਹੈ ਜਿਸ ਦੇ ਕਾਰਨ ਵੱਡੇ ਵੱਡੇ ਨਹੀਂ ਖੜ ਸਕਦੇ ਜਿਸ ਦੇ ਅੱਗੇ। ਸੋ ਥੋੜੇ ਸਮੇਂ ਬਾਅਦ ਕੀ ਹੋਇਆ, ਉਹ ਜ਼ਿਆਦਾ ਹੀ ਡਿਪਰੈਸ਼ਨ ਦੇ ਕਾਰਨ ਉਹ ਬਿਮਾਰ ਹੁੰਦੇ ਰਹੇ, ਬਿਮਾਰ ਜ਼ਿਆਦਾ ਤੋਂ ਜ਼ਿਆਦਾ ਬਿਮਾਰ ਹੋਈ ਗਏ, ਤੇ ਉਹਨਾਂ ਨੂੰ ਅਸੀਂ ਬਠਿੰਡੇ ਭੇਜ ਦਿੱਤਾ। ਸੋ ਬਠਿੰਡੇ ਜਾ ਕੇ ਕੀ ਹੋਇਆ, ਜ਼ਿਆਦਾ ਸੀਰੀਅਸ ਹੋ ਗਿਆ ਕੇਸ, ਜੋ ਅ, ਬਠਿੰਡੇ ਤੋਂ ਉਹਨਾਂ ਨੂੰ ਲੁਧਿਆਣੇ ਰੈਫਰ ਕਰ ਦਿੱਤਾ। ਜੋ ਲੁਧਿਆਣੇ ਗਏ, ਸਿਰਫ ਸਿਰਫ ਦੋ ਤਿੰਨ ਦਿਨਾਂ ਵਿੱਚ ਹੀ ਉਹਨਾਂ ਦੀ ਡੈਥ ਹੋ ਗਈ। ਸੋ ਪਰਿਵਾਰ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਸੀਗਾ, ਤੇ ਉਸ ਦੇ ਕਾਰਨ ਕੀ ਹੋਇਆ, ਅਸੀਂ ਜਥੇਬੰਦੀ ਦੇ ਅੱਗੇ ਇਹ ਡਿਮਾਂਡ ਰੱਖੀ ਵੀ ਹੁਣ ਤਾਂ ਸਾਡੇ ਪਰਿਵਾਰ 'ਚ ਕੋਈ ਕਮਾਉਣ ਵਾਲਾ ਵੀ ਨਹੀਂ ਹੈਗਾਗਾ। ਸੋ ਸਾਡੀ ਡਿਮਾਂਡ ਮਤਲਬ ਕਿ ਜੋ ਸਾਡਾ ਘਰ ਗੁਜ਼ਾਰੇ ਵਾਸਤੇ ਸਾਡਾ ਪੈਸਾ ਹੈਗਾ, ਉਹ ਸਾਡਾ ਵਾਪਸ ਕਰ ਦਿੱਤਾ ਜਾਵੇ।
ਹੂੰ
ਸੋ ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ ਵਿੱਚ ਜਦੋਂ ਅਸੀਂ ਸਾ- ਜੈਤੋ ਥਾਣੇ ਦੇ ਅੱਗੇ ਧਰਨਾ ਲਾਇਆ, ਸੋ ਸਾਰੇ ਉੱਥੇ ਮੁੱਖ ਅਫਸਰ ਮੌਜੂਦ ਸੀਗੇ, ਐਸਪੀ ਭੁੱਲਰ ਵੀ ਸੀਗੇ, ਐਸਐਚਓ ਵੀ ਸੀਗੇ, ਜੋ ਪਹਿਲਾਂ ਵਾਲੇ ਐਸਐਚਓ ਰਜੇਸ਼ ਕੁਮਾਰ ਵੀ ਸੀਗੇ। ਸੋ ਉੱਥੇ ਬੈਠੇ ਇਹ ਗੱਲਬਾਤ ਹੋਈ ਸੀਗੀ ਵੀ ਜੋ ਮਤਲਬ ਕਿ ਇੰਨੇ ਪੈਸੇ ਮੇਰੇ ਕੋਲ ਹੈ ਨਹੀਂਗੇ। ਉਹ ਤਰਨਾੜ ਬੰਦਾ ਇਹ ਗੱਲ ਕਹਿ ਰਿਹਾ ਸੀਗਾ।
ਸੋ ਦੋ ਬੰਦਿਆਂ ਨੇ ਰਿਸਪੌਂਸਿਬਿਲਟੀ ਦਿੱਤੀ, ਪੱਚੀ ਲੱਖ ਵਿੱਚ ਸਾਡੀ ਗੱਲਬਾਤ ਹੋਈ ਸੀਗੀ। ਦੋ ਬੰਦੇ ਕਿਨੇ ਅੱਧੋ ਅੱਧ ਕਰਤਾ ਸੀਗਾ ਪੱਚੀ ਲੱਖ ਨੂੰ ਤੇ ਪੰਦਰਾਂ ਪੰਦਰਾਂ ਦਿਨਾਂ ਦੋ ਕਿਸ਼ਤਾਂ ਕੀਤੀਆਂ ਸੀਗੀਆਂ। ਸੋ ਥੋੜੇ ਸਮੇਂ ਬਾਅਦ ਕੀ ਹੋਇਆ, ਜਦੋਂ ਅਸੀਂ ਗੱਲ ਉਹਨਾਂ ਕੋਲ ਕਹੀ ਵੀ ਸਾਡੇ ਮਤਲਬ ਕਿ ਪੰਦਰਾਂ ਦਿਨ ਆ ਗਏ ਆ, ਸਾਡੀ ਕਿਸ਼ਤ ਦੇ ਦਿਓ, ਫਿਰ ਉਹਨਾਂ ਨੇ ਲਾਰਾ ਲਾਇਆ ਵੀ ਅਸੀਂ ਮਹੀਨੇ ਬਾਅਦ ਪੈਸੇ ਦੇਵਾਂਗੇ। ਸੋ ਮਹੀਨੇ ਬਾਅਦ ਫਿਰ ਅਸੀਂ ਕਿਹਾ ਵੀ ਸਾਡੇ ਹੁਣ ਪੈਸੇ ਦੇ ਦਿਓ, ਸਾਡੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਬੁਰੇ ਹੈਗੇ। ਪਰ ਉਸ ਤੋਂ ਬਾਅਦ ਕੀ ਹੋਇਆ, ਉਹ ਫਿਰ ਲਾਰੇ ਲਾਉਂਦੇ ਰਹੇ ਹੈਗੇ। ਤੇ ਹੁਣ ਜਦੋਂ ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਆ ਕੇ ਡਿਮਾਂਡ ਰੱਖਦੇ ਹੈਗੇ, ਸਾਨੂੰ ਦੋ ਦਿਨਾਂ ਦਾ, ਤਿੰਨ ਦਿਨਾਂ ਦਾ, ਚਾਰ ਦਿਨਾਂ ਦਾ ਲਾਰਾ ਲਾਉਂਦੇ ਰਹਿੰਦੇ ਹੈਗੇ। ਤਾਂ ਹਜੇ ਤੱਕ ਸਾਡੀ ਡਿਮਾਂਡ ਪੂਰੀ ਨਹੀਂ ਹੋਈ। So it is my humble request to all the government and all police officers that please make our demand fulfill so we can maintain our house very well. ਤੇ ਬਾਕੀ ਗੱਲ ਇੱਧਰ।
ਜਸਪ੍ਰੀਤ ਜੀ, ਕਿਵੇਂ ਦੇਖੋ ਤੁਸੀਂ?
ਅਸੀਂ ਜੇ ਅੱਜ ਥਾਣੇ ਦੇ ਬਾਹਰ ਮੂਹਰੇ ਇਕੱਠੇ ਹੋਏ ਆ, ਕਿਉਂਕਿ ਸਾਨੂੰ ਤੁਹਾਡੇ ਸਾਹਮਣੇ ਸਾਡੇ ਕੁਛ ਆਗੂਆਂ ਨੇ ਦੱਸ ਹੀ ਦਿੱਤਾ ਬਈ ਛੇ ਸਤੰਬਰ ਤੋਂ ਲੈ ਕੇ ਚਾਰ ਸਤੰਬਰ ਨੂੰ ਇੱਥੇ ਡੈੱਡ ਬੋਡੀ ਲੈ ਕੇ ਆਏ ਸੀ। ਉਸ ਟਾਈਮ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਗੁੰਡਾਗਰਦੀ ਕੀਤੀ ਗਈ ਸੀ, ਡੈੱਡ ਬਾਡੀ ਨੂੰ ਰਸਤੇ ਦੇ ਵਿੱਚ ਰੋਕਿਆ ਗਿਆ ਸੀ। ਪਰ ਜਦੋਂ ਲੋਕਾਂ ਦੇ ਰੋਹ ਨੂੰ ਦੇਖਦੇ ਹੋਏ ਪੁਲਿਸ ਪ੍ਰਸ਼ਾਸਨ ਨੂੰ ਝੁਕਣਾ ਪਿਆ ਤੇ ਉਸ ਸਮੇਂ ਚਾਰ ਤਰੀਕ ਨੂੰ ਪੁਲਿਸ ਪ੍ਰਸ਼ਾਸਨ ਉਸ ਰਣਜੀਤ ਸਿੰਘ ਸਨ of Nachhattar Singh ਨੂੰ ਗ੍ਰਿਫਤਾਰ ਕਰਕੇ ਇੱਥੇ ਲੈ ਕੇ ਆਇਆ ਤੇ ਨਾਲ ਹੀ ਉਹਨਾਂ ਦੀ ਮਿਲੀ ਭੁਗਤ ਦੇ ਨਾਲ ਦੋ ਗਰੰਟਡ ਵੀ ਉੱਥੋਂ ਨਾਲ ਲੈ ਕੇ ਆਏ, ਜਿਨ੍ਹਾਂ ਨੂੰ ਗਰਾ- ਇੱਥੇ ਪੁਲਿਸ ਪ੍ਰਸ਼ਾਸਨ ਨੇ ਇਹ ਕਿਹਾ ਸੀ ਵੀ ਅਸੀਂ ਇਹਨਾਂ ਇਹ ਗਾਰੰਟੀ ਦਿੰਦੇ ਆ, ਤੁਹਾਨੂੰ ਪੈਸੇ ਪੰਦਰਾਂ ਦਿਨਾਂ ਦੇ ਵਿੱਚ ਇਹ ਦੇਣਗੇ। ਪੁਲਿਸ ਪ੍ਰਸ਼ਾਸਨ ਨੇ ਜਥੇਬੰਦੀ ਨੂੰ ਤੇ ਪਰਿਵਾਰ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਉਹਨਾਂ ਨੂੰ ਗਰੰਟਡ ਬਣਾ ਕੇ ਵੀ ਅਸੀਂ ਬੈਠੇ ਆ, ਜੇ ਨਾ ਪੈਸੇ ਦੇਣਗੇ ਤਾਂ ਪੰਦਰਾਂ ਦਿਨਾਂ ਤੋਂ ਇੱਕੀ ਬਾਈ ਦਸੰਬਰ ਨੂੰ ਉਹਨਾਂ ਦਾ ਟਾਈਮ ਸੀ ਪੈਸੇ ਦੇਣ ਦਾ, ਪਰ ਅੱਜ ਤਿੰਨ ਮਹੀਨੇ ਬੀਤ ਗਏ। ਤਿੰਨ ਮਹੀਨੇ ਬੀਤਣ ਦੇ ਬਾਵਜੂਦ ਵੀ ਅੱਜ ਤੱਕਰ ਨਾ ਉਸ ਰਣਜੀਤ ਸਿੰਘ ਸਨ of Nachhattar Singh ਗੱਲ ਸੁਣ ਰਿਹਾ ਤੇ ਨਾ ਜੈਤੋ ਥਾਣੇ ਦਾ ਪੁਲਿਸ ਪ੍ਰਸ਼ਾਸਨ ਸੁਣ ਰਿਹਾ। ਇਸ ਕਰਕੇ ਅੱਜ ਅਸੀਂ ਇਕੱਠੇ ਹੋਏ ਆ। ਇਸ ਤਿੰਨ ਮਹੀਨਿਆਂ ਦੇ ਸਮੇਂ ਦੇ ਵਿੱਚ ਘੱਟੋ ਘੱਟ ਅਸੀਂ ਪੰਜਾਹ ਵਾਰੀ ਐਸਐਚਓ ਸਾਹਿਬ ਨੂੰ ਮਿਲ ਚੁੱਕੇ ਆ, ਪਰ ਜਦੋਂ ਵੀ ਮਿਲਦੇ ਆ ਇਹਨਾਂ ਨੇ ਹਰ ਗੱਲ ਤੇ ਗੋਂਗਲੂਆਂ ਤੋਂ ਮਿੱਟੀ ਝਾੜੀ ਆ। ਤੇ ਅੱਜ ਅਸੀਂ ਇੱਥੋਂ ਜੈਤੋ ਦੇ ਥਾਣੇ ਦੇ ਬਾਹਰ ਦੇ ਅੱਗੋਂ ਇਹ ਐਲਾਨ ਕਰਦੇ ਆ ਕਿ ਪੰਦਰਾਂ ਮਾਰਚ ਨੂੰ ਅਸੀਂ ਜੈਤੋ ਥਾਣੇ ਦੇ ਬਾਹਰ ਅੱਗੇ ਧਰਨਾ ਲਾਵਾਂਗੇ। ਸਵੇਰ ਮੀਟਿੰਗ ਹੋਊਗੀ, ਜਿਵੇਂ ਵੀ ਬਣਿਆ ਕਮੇਟੀ ਦੀ ਮੀਟਿੰਗ ਕਰਕੇ ਪੱਕਾ ਮੋਰਚਾ ਲਾਵਾਂਗੇ ਜਾਂ ਕਿੰਨਾ ਟਾਈਮ ਲਾਵਾਂਗੇ, ਅਸੀਂ ਪੰਦਰਾਂ ਮਾਰਚ ਨੂੰ ਜੈਤੋ ਥਾਣੇ ਦਾ ਘਿਰਾਓ ਕਰਾਂਗੇ।
ਜੀ ਜੀ ਚੈੱਕ ਮਿਲ ਗਏ ਸੀ ਤੁਹਾਨੂੰ ਜੀ?
ਇੱਧਰ ਜਸਪ੍ਰੀਤ
ਜੀ, ਜਸਪ੍ਰੀਤ ਜੀ, ਜਿਹੜੇ ਚੈੱਕ ਮਿਲ ਗਏ, ਹੁਣ ਤਾਂ ਕਹਿਣੇ ਪੁਲਿਸ ਪ੍ਰਸ਼ਾਸਨ ਨੇ ਕਹਿਣਾ ਤਾਂ ਕੋਰਟ ਦਾ ਮੈਟਰ, ਸਾਡਾ ਦਾ ਮੈਟਰ ਹੀ ਨਹੀਂਗਾ। ਚੈੱਕ ਦਵਾਉਣ ਸੀ ਤੁਹਾਨੂੰ ਦਵਾਤੇ ਆ, ਕੋਰਟ ਚ ਲਾ ਦਿਓ ਜਾ ਕੇ ਤੁਸੀਂ।
ਕਿਉਂਕਿ ਇੱਥੋਂ ਦੇ ਰਜੇਸ਼ ਕੁਮਾਰ ਐਸਐਚਓ ਸੀਗੇ, ਐਸਪੀ ਭੁੱਲਰ ਸੀਗੇ ਤੇ ਮਨੋਜ ਕੁਮਾਰ ਐਸਐਚਓ ਸੀਗੇ ਜਿੱਦੇ ਸਾਡਾ ਕੰਪਰੋਮਾਈਜ਼ ਹੁੰਦਾ ਇਹ। ਉਹਨਾਂ ਨੇ ਇਹ ਗੱਲ ਵੀ ਕਹੀ ਸੀ, ਜੇ ਮੰਨ ਕੇ ਚੱਲੋ ਪੈਸੇ ਨਹੀਂ ਦਿੰਦੇ ਤਾਂ ਅਸੀਂ ਜ਼ਿੰਮੇਵਾਰ ਬੈਠੇ ਆਂਗੇ। ਐਸਐਚਓ ਨੇ ਉਸ ਜਿਹੜਾ ਮੰਨ ਕੇ ਚੱਲੋ ਲੈਟਰ ਪੇਡ ਦਾ ਪੇਜ ਆ, ਉਹਦੇ ਉੱਤੇ ਸਿਗਨੇਚਰ ਕਰੇ ਵੇ ਆਗੇ ਕਿ ਸਾਡੇ ਕੋਲੇ ਆਓ ਜੇ ਜੇ ਪੈਸੇ ਨਹੀਂ ਦਿੰਦੇਗੇ। ਪੰਦਰਾਂ ਦਿਨਾਂ ਦਾ ਇੱਕ ਕਰਾਰ ਕਰਿਆ ਸੀ, ਪੰਦਰਾਂ ਦਾ ਇੱਕ ਕਰਿਆ ਸੀ, ਯਾਨੀ ਮਹੀਨੇ ਦੇ ਵਿੱਚ ਵਿੱਚ ਪੱਚੀ ਲੱਖ ਰੁਪਈਆ ਦੇਣਾ ਸੀਗਾ। ਅਸੀਂ ਜਦੋਂ ਕਰਾਰ ਆਇਆ ਪੰਦਰਾਂ ਦਿਨਾਂ ਦਾ, ਉਹਨਾਂ ਨੂੰ ਸੱਦਿਆ, ਜਿਹੜਾ ਰਣਜੀਤ ਸਿੰਘ ਮੱਲਣ ਆਗਾ, ਉਹ ਘਰੇ ਆ ਕੇ ਸਾਨੂੰ ਕਹਿੰਦੇ ਦੋ ਦਿਨਾਂ ਦਾ ਟਾਈਮ ਦੇ ਦਿਓ। ਇਸੇ ਤਰ੍ਹਾਂ ਦੋ ਦਿਨ ਬਾਅਦ ਚ ਉਹਨੂੰ ਪੁੱਛਿਆ, ਫੇਰ ਚਾਰ ਦਿਨ ਦੇ ਦਿਓ। ਵਾਰ-ਵਾਰ ਦਸ ਦਸ ਦਿਨਾਂ ਦਾ ਟਾਈਮ ਲੈ ਕੇ ਇੱਥੇ ਥਾਣੇ ਦੇ ਵਿੱਚ ਵੀ ਗੁਰਮੁਖ ਏਐਸਆਈ ਦੇ ਕੋਲੇ ਵੀ ਤਿੰਨ ਵਾਰ ਉਹ ਫੇਰ ਟਾਈਮ ਲੈ ਚੁੱਕੇ ਹੈਗੇ, ਅਸੀਂ ਦਸਾਂ ਦਿਨਾਂ ਨੂੰ ਆ ਜਾਂਗੇ। ਮੈਨੂੰ ਲੱਗਦਾ ਇਸੇ ਤਰ੍ਹਾਂ ਜਿਵੇਂ ਸਾਡੇ ਬਲਾਕ ਪ੍ਰਧਾਨ ਨੇ ਦੱਸਤਾ ਵੀ ਪੰਜਾਹ ਵਾਰ ਉਹਨਾਂ ਨੇ ਸਮਾਂ ਲੈ ਲਿਆਗਾ। ਮਨੋਜ ਕੁਮਾਰ ਐਸਐਚਓ ਦੇ ਸਾਹਮਣੇ ਵੀ ਤਿੰਨ ਵਾਰ ਉਹਨਾਂ ਨੇ ਵਾਅਦਾ ਕਰ ਲਿਆ ਸੀਗਾ ਅਸੀਂ ਆਵਾਂਗੇ, ਸਟੇਟਮੈਂਟ ਦਰਜ ਆ ਥਾਣੇ ਦੇ ਵਿੱਚ, ਗੁਰਮੁਖ ਨੇ ਕਰੀ ਹੋਈ ਹੈ ਬਿਆਨ ਦਰਜ। ਉਹਨਾਂ ਨੇ ਇਸੇ ਤਰ੍ਹਾਂ ਲਾਰੇ ਲਾਉਂਦੇ ਰਹੇ। ਹੁਣ ਲਾਸਟ ਵਾਰ ਜਦੋਂ ਫੇਰ ਸਾਡੇ ਕੋਲੇ ਜਦੋਂ ਢਾਈ ਮਹੀਨੇ ਹੋ ਗਏ ਸੀਗੇ, ਫੇਰ ਸਮਾਂ ਮੰਗਿਆ ਕਿ ਸਾਡੀ ਹੱਥ ਜੋੜ ਕੇ ਬੇਨਤੀ ਹੈ ਸਾਨੂੰ ਦਸ ਦਿਨਾਂ ਦਾ ਟਾਈਮ ਦੇ ਦਿਓ। ਅਸੀਂ ਫੇਰ ਵੀ ਸਮਾਂ ਦਿੱਤਾ। ਹਾਲੀ ਅੱਗੇ ਪਰਿਵਾਰ ਬਹੁਤ ਗੁੱਸੇ ਦੇ ਵਿੱਚ ਸੀ, ਇਹ ਪਰਿਵਾਰ ਬਹੁਤ ਦੁਖੀ ਆ, ਬੱਚਾ ਇਹ, ਇਸ ਦੀ ਮਾਤਾ, ਦੋਨੇ ਘਰ ਦੇ ਵਿੱਚ ਆ, ਤੀਜਾ ਕੋਈ ਜੀ ਨਹੀਂਗਾ। ਮਾਤਾ ਵੀ ਟੈਨਸ਼ਨ ਦੇ ਵਿੱਚ ਆ, ਡਿਪਰੈਸ਼ਨ ਦੇ ਵਿੱਚ ਆ ਗਈ, ਕਿਉਂਕਿ ਘਰੇ ਅਸੀਂ ਇੱਥੋਂ ਤੱਕ ਵੀ ਉਹਨਾਂ ਦੀ ਮਿੰਨਤ ਕਰੀ ਵੀ ਜਿਹੜੇ ਰਾਜ ਸਿੰਘ ਦੇ ਭੋਗ ਤੇ ਪੈਸੇ ਖਰਚਾ ਆਇਆਗਾ ਵੀ ਦੋ ਢਾਈ ਲੱਖ ਰੁਪਈਆ, ਉਹੀ ਇੱਕ ਵਾਰ ਸਹਾਇਤਾ ਬਾਜੋ ਦੇ ਦਿਓ। ਉਹਨਾਂ ਨੇ ਦੋ ਢਾਈ ਲੱਖ ਰੁਪਈਆ ਵੀ ਅਜੇ ਤੱਕ ਨਹੀਂ ਦਿੱਤਾਗਾ। ਇੱਥੋਂ ਤੱਕ ਵੀ ਉਹ ਗਿਰੇ ਹੋਏ ਹੈਗੇ। ਇਦੋਂ ਬਾਅਦ ਹੁਣ ਤੱਕ ਮਿੰਨਤਾਂ ਕਰਦੇ ਰਹੇ, ਥਾਣੇ ਦੇ ਵਿੱਚ ਗਏ, ਆ ਨਵਾਂ ਐਸਐਚਓ ਆਗਾ, ਇਹਨੂੰ ਵੀ ਮੈਂ ਖੁਦ ਆਪ ਪੰਜ ਵਾਰ ਮਿਲ ਚੁੱਕਿਆਗਾ। ਇਦੋਂ ਬਾਅਦ ਇਹਨੇ ਵੀ ਕਿਹਾ ਥਾਣੇ ਦੇ ਵਿੱਚ ਜਾ ਕੇ ਕੇਸ, ਅਦਾਲਤ ਦੇ ਵਿੱਚ ਕੇਸ ਦਰਜ ਕਰ ਦਿਓ, ਉੱਥੇ ਮੁੜ ਕੇ ਜਿਹੜੀ ਪ੍ਰਾਪਰਟੀ ਆ ਉਹ ਅਟੈਚ ਹੋ ਜੂਗੀ, ਕਿਉਂਕਿ ਇਹਨਾਂ ਨੇ ਵਾਅਦਾ ਇਹ ਕਰਿਆ ਸੀਗਾ ਕਿ ਅਸੀਂ ਚਾਰ ਸੌ ਵੀਹ ਦਾ ਪਰਚਾ ਵੀ ਕੱਟਾਂਗੇ ਤੇ ਉਹਨਾਂ ਨੂੰ ਅਰੈਸਟ ਵੀ ਕਰਾਂਗੇ ਜੇ ਇਸ ਵਾਅਦੇ ਤੋਂ ਭੱਜਦੇ ਆਗੇ। ਤਾਂ ਸਾਡੀ ਹੁਣ ਜਿਹੜੀ ਸਾਡੇ ਬਲਾਕ ਪ੍ਰਧਾਨ ਨੇ ਕਹਿਤਾਗਾ, ਅਸੀਂ ਤਿੰਨ ਮਹੀਨੇ ਪੂਰੇ ਬੀਤਣ ਤੋਂ ਬਾਅਦ ਹੁਣ ਅਸੀਂ ਬਲਾਕ ਤੇ ਜ਼ਿਲ੍ਹੇ ਨੇ ਫੈਸਲਾ ਕਰ ਲਿਆਗਾ, ਅਸੀਂ ਪੰਦਰਾਂ ਮਾਰਚ ਨੂੰ ਇੱਥੇ ਪੱਕਾ ਮੋਰਚਾ ਲਾਵਾਂਗੇ। ਓਨਾ ਚਿਰ ਉਹ ਜਾਰੀ ਰਹੂਗਾ ਜਿੰਨਾ ਚਿਰ ਸਾਨੂੰ ਪੱਚੀ ਲੱਖ ਦਾ ਮਿਲਦਾ ਨਹੀਂਗਾ, ਓਨਾ ਚਿਰ ਪੱਕਾ ਮੋਰਚਾ ਜਾਰੀ ਰੱਖਾਂਗੇ।
ਬਸ ਅਸੀਂ ਤਾਂ ਇਹੀ ਦੱਸਣਾ ਚਾਹੁੰਦੇ ਹਾਂ ਵੀ ਇੱਥੋਂ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇਹ ਸਿਆਸੀ ਦਬਾਅ ਦੇ ਥੱਲੇ ਹੈ, ਇਸ ਕਰਕੇ ਉਹਨਾਂ ਨਾਲ ਕੋਈ ਗੱਲ ਨਹੀਂ ਕਰ ਰਿਹਾ। ਅੱਜ ਤੱਕ ਜਦੋਂ ਤੋਂ ਸਾਡੇ ਸਾਥੀਆਂ ਨੇ ਦੱਸਿਆ ਰਾਜ ਸਿੰਘ ਦੀ ਮੌਤ ਹੋਈ ਆ, ਮੌਤ ਹੋਣ ਤੋਂ ਬਾਅਦ ਵੀ ਅੱਜ ਤੱਕ ਪੁਲਿਸ ਨੇ ਉਹਨਾਂ ਨੂੰ ਥਾਣੇ 'ਚ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ। ਜੋ ਵੀ ਇੱਥੇ ਵਿਸ਼ਵਾਸ ਦਵਾਇਆ ਗਿਆ, ਸਭ ਝੂਠਾ ਦਵਾਇਆ ਗਿਆ। ਅਸੀਂ ਵੀ ਇਹ ਪੁਲਿਸ ਦੇ ਆਪਣੇ ਕਹਿਣ ਤੇ ਇੱਥੇ ਥਾਣੇ ਦੇ ਬਾਹਰ ਜੋ ਧਰਨਾ ਲਾਇਆ, ਦੋ ਦਿਨ ਧਰਨਾ ਲੱਗਿਆ ਰਿਹਾ, ਅਖੀਰੀ ਸਾਨੂੰ ਉਹਦੀ ਡੈੱਡ ਬੋਡੀ ਇੱਥੇ ਲਿਆਉਣੀ ਪਈ ਹੈ। ਉਹ ਸਾਡੇ ਸਾਥੀ ਨੇ ਦੱਸਿਆ ਵੀ ਡੈੱਡ ਬੋਡੀ ਵੀ ਰਸਤੇ ਦੇ ਵਿੱਚ ਪੁਲਿਸ ਵੱਲੋਂ ਘੇਰੀ ਗਈ ਹੈ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਇੱਥੋਂ ਸਿਆਸੀ ਦਬਾਅ ਥੱਲੇ ਪੁਲਿਸ ਉਹਨਾਂ ਨੂੰ ਨਾ ਉਹਨਾਂ ਤੋਂ ਸਾਨੂੰ ਪੈਸੇ ਦਵਾ ਰਹੀ ਹੈ, ਨਾ ਉਹਨਾਂ ਨੂੰ ਇੱਥੇ ਸੱਦ ਰਹੀ ਹੈ। ਜਦੋਂ ਅਸੀਂ ਆਉਣੇ ਆ ਇੱਥੇ, ਜਦੋਂ ਸਾਡੇ ਸਾਥੀ ਆਉਂਦੇ ਆ, ਉਹਨਾਂ ਨੂੰ ਕਹਿੰਦੇ ਵੀ ਗੁਰਮੁਖ ਸਿੰਘ ਨੂੰ ਦਿੱਤਾ ਹੋਇਆ ਕੇਸ ਤੁਹਾਡਾ, ਕੋਈ ਗੱਲ ਨਹੀਂ, ਅਸੀਂ ਉਹਨਾਂ ਨੂੰ ਬੁਲਾ ਰਹੇ ਹਾਂ ਬੁਲਾ ਰਹੇ ਹਾਂ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜਾ ਇਹ ਸਾਡਾ ਇਹ ਪੈਸੇ ਇਸ ਪਰਿਵਾਰ ਨੂੰ ਦਵਾਏ ਜਾਣ, ਨਹੀਂ ਤਾਂ ਸਾਡੇ ਸਾਥੀਆਂ ਜੋ ਅਸੀਂ ਅੱਜ ਜ਼ਿਲ੍ਹੇ ਬਲਾਕ ਦੀ ਆਪਣੇ ਮੀਟਿੰਗ ਕਰਕੇ ਅਸੀਂ ਇਹ ਫੈਸਲਾ ਕੀਤਾ ਵੀ ਪੰਦਰਾਂ ਤਰੀਕ ਨੂੰ ਅਸੀਂ ਬਾਰ ਥਾਣੇ ਦੇ ਬਾਰਾਂ 'ਚ ਧਰਨਾ ਦੇਵਾਂਗੇ। ਜਦੋਂ ਤੱਕ ਸਾਡਾ ਇਹ ਨਿਬੜਦਾ ਨਹੀਂ ਤੇ ਸਾਡਾ ਧਰਨਾ ਫਿਰ ਜਾਰੀ ਰਹੂਗਾ।